ਸੰਤ ਜੀ ਨੇ ਸਿੰਘ ਤੇ ਨਾ ਬਣੇ ਦੀ ਆਖੀ ਸਬਦ ਨੇ ਕਿ ਜਦੋਂ ਹਿੰਦੂਆਂ ਫੌਜਾਂ ਦਰਬਾਰ ਸਾਹਿਬ ਤੇ ਉੱਤੇ ਕਰਨੀਆਂ ਤਾਂ ਖਾਲਸਪੁਰ ਦੀ ਪੱਥਰ ਖੇਡਊਗਾ ਬੜੀ ਲੰਬੀ ਲੜਾਈ ਕਰਨੀ ਪੈਂਦੀ ਹੈ ਅਜ਼ਾਦੀ لینڈ ਨੂੰ ਇਹ ਅੰਗਰੇਜ਼ ਸਿੱਖਾਂ ਦੇ ਨਾਲ ਸੱਚੇ ਹੁੰਦੇ ਜਿੰਨਾਂ ਨੇ 1899 ਦੀ ਸੰਧੀ ਸੀ ਉਹਦੇ ਵਿੱਚ ਲਿਖਿਆ ਸੀ ਕੀ ਸਿੱਖੋਂ ਦੀ ਬਾਛਾਈ ਵਾਪਸ ਕੀਤੀ ਜਾਊਗੀ ਪਰ 1947 ਦੇ ਵੇਲੇ ਤੋਂ ਉਹਨਾਂ ਨੇ ਹਿੰਦੁਸਤਾਨ ਛੱਡਿਆ ਮੁਸਲਮਾਨ ਦੇ ਲਈ ਪਾਕਿਸਤਾਨ ਛੱਡ ਗਏ ਹਿੰਦੂ ਦੇ ਲਈ ਇੰਡੀਆ ਛੱਡ ਗਏ ਜਿਹੜੇ ਵਹਿਦੇ ਸੀ ਉਹ ਪੂਰੇ ਨਹੀਂ ਬੀਤੇ ਬਹੁਤ ਖੁਸ਼ੀ ਹੈ ਆਪ ਜੀ ਦੇ ਦਰਸ਼ਨ ਕਰਕੇ ਆਪ ਜੀ ਪੰਜਾਬ ਦੀ ਹੱਦ ਦੇ ਉੱਤੇ ਬੈਠੇ ਹੋ ਇਤੋਂ ਬਾਅਦ हरियाणा शुरू हो जाता है सिख कौम का हलका बहुत बड़ा रेह खाइगर पास जमरौत तो लेके सत तक कश्मीर लद्दाख लद्दाख भी सिख हुकूमत ने हिस्से ਸਣ ਮਲਤਾਨ ਤੇ ਸਿੰਧ ਸੋ ਸਾਥ ਸੰਗਧੀ ਹੋੜੀ ਹੋੜੀ ਸਾਡੇ ਇਲਾਕੇ ਛੋਟੇ ਹੁੰਦੇ ਗਏ ਅੰਗਰੇਜ਼ਾਂ ਨੇ ਛੋਟੇ ਕਰ ਤੇ 1859 ਦੇ ਵਿੱਚ ਪਰ ਉਹਨਾਂ ਨੇ ਜਦੋਂ ਲੋਹਰ ਦਰਬਾਰ ਸਿੱਖ ਹਕੂਮਤ ਨੂੰ ਲੋਹਰ ਦਰਬਾਰ ਸੰਧੀ ਦਾ ਆਪਣੀ ਸੰਧੀ ਦੇ ਵਿੱਚ ਲਿਖਿਆ ਕਿ ਲੋਹਰ ਦਰਬਾਰ ਦੀ ਜਿਹੜੀ ਬਾਦਸ਼ਾਹੀ ਹੈ ਉਹ ਫਿਰ ਬਰਕਰਾਰ ਕਰਦਾਂਗੇ ਜਦੋਂ ਮਹਾਰਾਜਾ ਦਲੀਪ ਸਿੰਘ ਉਮਰ ਤੇ ਹੋ ਜਾਣਗੇ ਉੰਡਨੇ ਇਹ ਜਿਹੜੀ ਸੰਧੀ ਸੀ ਉਹਦੀ ਪੂਰੀ ਪੰਨਾਨੀ ਕੀਤੀ ਹੈ ਔਰ ਮਹਾਰਾਜ ਦਰੀਪ ਸਿੰਘ ਨੂੰ ਛੋਟੇ ਬਾਲਕ ਨੂੰ ਫੜ ਕੇ ਵਿਲੇਤ ਲੈ ਗਏ ਸੋ ਇਹ ਦਾਸਤਾਨ ਹੈ ਜਿਹੜੀ 147 ਹੋਇਆ ਹੈ ਉਸ ਲਈ ਅੰਗਰੇਜ਼ ਨੇ ਆਪਣਾ ਹਿੰਦੁਸਤਾਨ ਦਾ ਰਾਜ ਚੁੱਕਿਆ ਜੇ ਅੰਗਰੇਜ਼ ਸਿੱਖਾਂ ਦੇ ਨਾਲ ਸੱਚੇ ਹੁੰਦੇ ਜਿੰਨਾਂ ਨੇ 1849 ਦੀ ਸੰਧੀ ਕੀਤੀ ਉਦੋਂ ਵਿੱਚ ਲਿਖਿਆ ਸੀ ਕਿ ਸਿੱਖਾਂ ਦੀ ਬਾਦਸ਼ਾਹੀ ਵਾਪਸ ਕੀਤੀ ਜਾਊਗੀ ਪਰ 1947 ਦੇ ਵਿੱਚ ਜਦੋਂ ਵੰਡ ਨੇ ਹਿੰਦੁਸਤਾਨ ਛੱਡਿਆ ਮੁਸਲਮਾਨ ਦੇ ਲਈ ਪਾਕਿਸਤਾਨ ਛੱਡ ਗਏ ਹਿੰਦੂ ਤੇ ਲਈ ਇੰਡੀਆ ਛੱਡ ਗਏ ਜਿਹੜੇ ਵਾਝੇ ਸੀ ਉਹ ਪੂਰੇ ਨਹੀਂ ਕੀਤੇ ਫਿਰ 1966 ਦੇ ਵਿੱਚ ਪੰਜਾਬ ਨੂੰ ਹੋਰ ਛੋਟਾ ਕੀਤਾ ਗਿਆ ਇਹਦੇ ਵਿੱਚੋਂ ਸਿੰਧੀ ਬੋਲ ਦੇ ਇਲਾਕੇ ਹਰਿਆਣੇ ਚ ਦੇਤੇ ਜਦ ਹਿਮਾਚਲ ਦੇ ਵਿੱਚ ਦੇਤੇ ਪਰ ਅਸਲੀ ਜਿਹੜੇ ਪੰਜਾਬੀ ਬੋਲ ਦੇ ਇਲਾਕੇ ਆ ਕਰਨਾਲ ਸਰਸਾ ਅੰਬਾਲਾ ਖੇਤਰ ਇਹ ਪੰਜਾਬ ਦੇ ਵਿੱਚ ਨਹੀਂ ਮਿਲਾਇਏ ਜਿਹੜੀ ਸਾਡੇ ਨਾਲ ਬਹੁਤ ਭਾਰੀ ਸਾਡੇ ਨਾਲ ਗੁਨਾਹ ਕੀਤਾ ਹਿਮਾਚਲ ਦੇ ਵਿੱਚ ਜਿਹੜਾ ਲੱਗਾ ਕਾਂਗੜਾ ਸੀ ਉਹਨਾਂ ਸੀ ਚੰਬਾ ਸੀ ਇਹ ਵੀ ਪੰਜਾਬੀ ਬੋਲਦੇ ਇਲਾਕੇ ਸੀਗੇ ਇਹਨਾਂ ਨੂੰ ਵੀ ਸਾਡੇ ਪੰਜਾਬ ਦੇ ਵਿੱਚ ਨਹੀਂ ਢਲਿਆ ਆ ਸੋ ਹੌਲੀ ਹੌਲੀ ਸਾਡੇ ਨਾਲ ਬਈ ਮੰਨੀ ਹੁੰਦੀ ਰਹੀ ਬਈ ਮੰਨੀ ਰੋਕਣ ਦੇ ਲਈ ਜਿਹੜੇ ਸਿੱਖਾਂ ਦੇ ਲੀਡਰ ਹੁੰਦੇ ਐ ਉਹ ਅਖਲਾਕੀ ਤੌਰ ਦੇ ਉੱਤੇ ਤਕੜੇ ਹੋਣੇ ਚਾਹੀਦੇ ਐ ਸਾਡੇ ਲੀਡਰ ਇੱਕ ਅਖਲਾਕੀ ਤੌਰ ਦੇ ਉੱਤੇ ਕਮਜ਼ੋਰ ਸੀ ਸੰਤ ਫਤਿਹ ਸਿੰਘ ਤੇ ਸੰਤ ਚੰਨਨ ਸਿੰਘ ਇਨਨ ਨੇ ਇਤਨੀ ਫੀਤੇ ਜੀ ਨਵਾਂ ਪੰਜਾਬੀ ਸੂਪਾ ਬਣੇ ਤੇ 1966 ਦੇ ਵਿੱਚ ਇਹ ਬਣ ਗਿਆ ਜਿਹੜਾ ਨਵੇਂ ਪੰਜਾਬ ਦਾ ਨਕਸ਼ਾ ਬਣਨਾ ਸੀ ਤੁਸੀਂ ਸਾਰੇ ਖੇਤ ਖੇਤਾਂ ਵਾਲੇ ਉਹ ਖੇਤ ਮਜ਼ਦੂਰ ਹੋ ਤੁਹਾਨੂੰ ਪਤਾ ਹੈ ਕਿ ਜੇ ਤੋਂ ਪਟਵਾਰੀ ਗਦੌੜੀ ਕਰਨ ਆਉਂਦਾ ਹੈ ਤਾਂ ਫੇਰ ਅਸੀਂ ਸ਼ਹਿਰ ਨੂੰ ਨਹੀਂ ਭੱਜਦੇ ਅਸੀਂ ਸਿਰ ਤੇ ਬੈਠ ਕੇ ਗਦੌੜੀ ਕਰਾਉਂਦੇ ਹਾਂ ਪਰ ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਪੰਜਾਬ ਨੂੰ ਛੱਡ ਕੇ ਬ੍ਰਿਟਾਨੀਆ ਛੱਲੇ ਗਏ ਵਿਲੈਤ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਡੋ ਜਿਹੜਾ ਪੰਜਾਬ ਮਿਲਿਆ ਉਹਦੀ ਹੱਦ ਦੇ ਉੱਤੇ ਅੱਜ ਸਾਂਝੇ ਹੋ ਕੇ ਗੱਲਬਾਤ ਕਰਨੀ ਹੈ ਸੂਬਾ ਸਰਕਾਰ ਨੂੰ ਸਾਥ ਸੰਗਤ ਜੀ ਇਹ ਜਿਹੜੀ ਬਗਵਾਈ ਹੁੰਦੀ ਹੈ ਇੱਕ ਸਰਕਾਰ ਵਾਜੋ ਫੌਜਾਂ ਜਿੱਤ ਕੇ ਹਾਰੀਏ ਸ਼ਾਹ ਮੁਹੰਮਦ ਜਿੰਨੇ ਦਾਸਤਾਨ ਸਿੱਖਾਂ ਦੀ ਲਿਖੀ ਹੈ ਇਹ ਉਹਦੇ ਸ਼ਬਦ ਨੇ ਕਿ ਇੱਕ ਸਰਕਾਰ ਵਾਜੋਂ ਮਹਾਰਾਜਾ ਰਣਜੀਤ ਸਿੰਘ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਹਾਰੀਆਂ ਅਸੀਂ ਜਿੱਤ ਕੇ ਸੀਗੇ ਅੰਗਰੇਜ਼ ਲਿਖਦੀ ਹੈ ਕਿ ਜਦੋਂ ਸਾਡੇ ਜੰਗ ਸਿੱਖਾਂ ਦੇ ਨਾਲ ਹੋਏ ਬਹਾਦਰੀ ਦੇ ਵਿੱਚ ਸਿੱਖ ਸਾਡੇ ਤੋਂ ਦੇ ਬਹੁਤ ਬਹਾਦਰ ਸੀਗੇ ਇਹਨਾਂ ਨੂੰ ਫਤਿਹ ਕਰਨਾ ਸਾਡੇ ਲਈ ਮੁਸ਼ਕਲ ਸੀ ਪਰ ਅਸੀਂ ਜੂ ਫਤਿਹ ਕਰਤੇ ਉਹ ਲਿਖਦੇ ਹੈ ਕਿ ਸਾਡੇ ਵਿੱਚ ਡਿਸਪਲਿਨ ਜ਼ਿਆਦਾ ਸੀ ਤਾਂ ਕਰਕੇ ਅਸੀਂ ਜਿੱਤ ਹਾਸਲ ਕੀਤੀ ਹੈ ਸੋ ਇਹ ਸਾਡਾ ਦਾਸਤਾਨ ਹੈਗਾ ਔਰ ਜਿਹੜੀ ਸਾਡੀ ਪਾਰਟੀ ਹੈ 40 ਸਾਲਾਂ ਤੋਂ ਅਸੀਂ ਇਹੀ ਉਸੂਲ ਫੜ ਕੇ ਜੋ ਦਸਵੇਂ ਪਾਟਸ਼ਾਹ ਦਾ ਹੁਕਮ ਹੈ ਇਨ ਗਰੀਬ ਸਿੱਖੋਂ ਕੋਲ ਦੂਪ ਪਾਟਸ਼ਾਹੀ ਤੇ ਸੰਤ ਜਨੈਨ ਸਿੰਘ ਵੀ ਨਾ ਮੰਨਦੇ ਆਖਰੀ ਸ਼ਬਦ ਨੇ ਕਿ ਜਦੋਂ ਹਿੰਦੂਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨਗੀਆਂ ਕਾ ਖਾਲਿਸਤਾਨ ਦਾ ਨਹੀਂ ਪੱਥਰ ਰੱਖਿਆ ਜਾਊਗਾ ਅੱਜ 40 ਸਾਲ ਹੋ ਗਏ ਐ ਕਿ ਅਸੀਂ ਸੰਤ ਜਨਰੇਸ਼ਨ ਤੋਂ ਨਵਾਂ ਬਣਿਆ ਤਾਂ ਜੇ ਗੁਰ ਦਸਵੇਂ ਪਾਤਸ਼ਾਹ ਦੇ ਬਚਨਾਂ ਨੂੰ ਗਦੇ ਛੱਡਿਆ ਨਹੀਂ ਹੈ ਬੜੀ ਲੰਬੀ ਲੜਾਈ ਕਰਨੀ ਪੈਂਦੀ ਹੈ ਆਜ਼ਾਦੀ ਲੈਂਡ ਨੂੰ ਤੇ ਸਾਡੀ ਪਾਰਟੀ ਤੇ ਤੁਸੀਂ ਬੜੇ ਤਕੜੇ ਬਹਾਦਰੋਂ ਜੇਗਾ ਅਗੇ ਤੱਕ ਤੁਸੀਂ ਕੋਈ ਕੁਰਸੀ ਮਨਜ਼ੂਰ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਬੇਈਮਾਨੀ ਦੇ ਵਿੱਚ ਤੁਸੀਂ ਆਏ ਨਹੀਂ ਔਰ ਸਿੱਧੀ ਕਰਕੇ ਹਿੰਦਰਤਵਾਂ ਨੂੰ ਦਿੱਤੀ ਹੈ ਜਿਵੇਂ ਸਾਡੇ ਪਾਤਸ਼ਾਹ ਦਾ ਹੁਕਮ ਹੈ ਕਿ ਜਿਹਦੇ ਪਿੱਛੇ ਸੰਜਨ ਸਿੰਘ ਢਿੰਗਰ ਵਾਲੇ ਨੇ ਆਪਣੀ ਸ਼ਹਾਦਤ ਕਮਾਈ ਹੈ ਸੋ ਹੁਣ ਇਲੈਕਸ਼ਨ ਹੈਗੇ ਆ ਮੈਂ ਆਸ ਕਰਦਾ ਹਾਂ ਕਿ ਅਸੀਂ ਬਹੁਤ ਸਾਰੇ ਕੈਂਡੀਡੇਟ ਪੰਜਾਬ ਦੇ ਵਿੱਚ ਦੋ ਕੈਂਡੀਡੇਟ ਅਸੀਂ ਹਰਿਆਣੇ ਦੇ ਵਿੱਚ ਤੇ ਇੱਕ ਕੈਂਡੀਡੇਟ ਕਸ਼ਮੀਰ ਦੇ ਵਿੱਚ ਖੜਾ ਕਰਤਾ ਹੌਲੀ ਹੌਲੀ ਅਸੀਂ ਵੱਧਦੇ ਜਾ ਰਹੇ ਹਾਂ ਆਪਣੇ ਜੇ ਜਦੋਂ ਜਾਇਦਾ ਉਹਦੇ ਵਿੱਚ ਇੰਨੇ ਸਾਲਾਂ ਤੋਂ ਬਾਅਦ ਅਸੀਂ ਪਿੱਛੇ ਨਹੀਂ ਹਟੇ ਅਸੀਂ ਬਰਬਰ ਰਹੇ ਹਾਂ ਪਰ ਹੁਣ ਅਸੀਂ ਔੜੀ ਔੜੀ ਵਧਣਾ ਸ਼ੁਰੂ ਕਰ ਦਿੱਤਾ ਸੋ ਮੈਂ ਆਸ ਕਰੂੰਗਾ ਕਿ ਕੌਮ ਤਕੜੀ ਹੋ ਕੇ ਰੱਖੀ ਰਹੂਗੀ ਔਰ ਪਹਿਲੀ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਐ 28 ਤਰੀਕ ਨੂੰ ਸ਼ਾਇਦ ਹਰਿਆਣੇ ਦੇ ਵਿੱਚ ਪੈਰੀਆਂ ਆਪਾਂ ਆਪਣੇ ਖਾਲੀ ਦਾ ਨੰਬਰ ਸਰ ਦਾ ਜਿਹੜਾ ਵੀ ਨਿਸ਼ਾਨ ਹੋਊਗਾ ਉਹਦੇ 'ਤੇ ਵੋਟਾਂ ਪਾ ਕੇ ਅਥਾੜੀ ਦਾ ਨੰਬਰ ਸਰ ਨੂੰ ਜਿੱਤ ਖਾਣ ਕਰਾਵਾਂਗੇ ਸੋ ਤੁਹਾਡੇ ਨਾਲ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਇੱਥੇ हरियाणा के कैंडिडेट सरदार हरजीत सिंह ने गल की तीखरपांडा दी तीखरपांडा ਸਾਡੀਆਂ ਉੱਤੇ ਮੇ ਲਾ ਲੈਂਦੇ ਐ ਸਾਥ ਸੰਗਤ ਜੀ ਹੁਣ ਗੱਲ ਤਾਂ ਨਹੀਂ ਕਰਨੀ ਚਾਹੀਦੀ ਪਰ ਹੁਣ ਸੱਚੀ ਗੱਲ ਹੈ ਕਿ ਸੱਚ ਤੋਂ ਥੋੜੇ ਰੱਖਿਆ ਵੀ ਜਾਂਦਾ ਆਪਾਂ ਬੜੇ ਫਤਰ ਦੇ ਨਾਲ ਗੱਲ ਕਰਦੇ ਆ ਕਿ ਹਰ ਰੰਗ ਦੇ ਸਵਾਮਾਨ ਤਿਲਕ ਤੋੜ ਕੇ ਫਿਰ ਆਪਣੀ ਰੋਟੀ ਖਾਂਦਾ ਸੀਗਾ ਹੁਣ ਤਿਲਖ ਦੀ ਜਿੰਨਾ ਖੋਹ ਹੁੰਦਾ ਜਣੂ ਦਾ ਸਵਾਮਾਨ ਜਣੂ ਤੋੜ ਕੇ ਫਿਰ ਰੋਟੀ ਖਾਂਦਾ ਸੀਗਾ ਤੇ ਰੋਜ਼ ਹੀ ਜਨੂ ਲਾਈ ਜਾਂਦੇ ਸੀ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦੇਤੀ ਹੁਣ ਜੇ ਆਪਾਂ ਜਾਣ ਗੁਰੂ ਸਾਹਿਬ ਦੀ ਕਰਦੇ ਜੀ ਇਹਨਾਂ ਨੇ ਜਨਉ ਤੇ Hindu ਧਰਮ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ ਹੈ ਹੁਣ ਤੁਹਾਨੂੰ ਸ਼ਰਮ ਆਉਗੀ ਜੇ ਮੈਂ ਤੁਹਾਨੂੰ ਦੱਸਾਂ ਕਿ ਹੁਣ ਸਾਨੂੰ ਜਵਾਬ ਮਿਲਦਾ ਹੈ ਕਿ ਤੁਸੀਂ ਦੱਸੋ 1947 ਤੋਂ ਬਾਅਦ ਤੁਹਾਡੀਆਂ ਕਰਪਾਣਾں 'ਚ ਨਹੀਂਆਂ ਲੱਤੀਆਂ ਸਮਝ ਰਹੇ ਹੋ ਮੇਰੀ ਗੱਲ ਸ਼ਰਮਾਰੀ ਹੈ ਫਿਰ ਆਪਾਂ ਗੱਲ ਕਰਦੇ ਆਂ ਕਿ ਨਾਦਰ ਸ਼ਾ ਦੇ ਐਮੇਜਰ ਦਲੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਬੀਬੀਆਂ ਖਾਵ ਨੂੰ ਬਸਰੇ ਨੂੰ ਆਪਣੇ ਮੁਲਕਾਂ ਦੇ ਵਿੱਚ ਲੈ ਜਾਂਦੀਆਂ ਸੀਗੀਆਂ ਹੁਣ ਪਤਾ ਕਹਿੰਦੇ ਆ ਕੀ ਕਹਿੰਦੇ ਆ ਇੰਟਰਵਿਊ ਕਰਨ ਨੂੰ ਛੱਡੋ ਅਫਜ਼ਾਲੀ ਜੀ ਨਾਦਰ ਸ਼ਾਹ ਦੀ ਹੁਣ ਤੁਸੀਂ ਦੱਸੋ ਤੁਸੀਂ ਆਪਣੀਆਂ ਬੀਬੀਆਂ ਨੂੰ ਬਚਾ ਸਕਦੇ ਹੋ ਤੁਹਾਡੇ ਨਾਲ ਕੀ ਕੀਤਾ ਗਿਆ 1986 ਤਲਾਕਿਤ ਟਾਈਮ ਕੀ ਕੀਤਾ ਗਿਆ ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਗੰਭੀਰ ਮੁੱਖ ਹੈ ਸਾਡੀ ਕੌਮ ਦੇ ਲਈ ਕਿ ਆਪਾਂ ਹੁਣ ਕਿੱਥੇ ਜਾ ਕੇ ਵੋਟ ਹੁੰਦੇ ਆ ਕਿ ਆਪਣਾ ਕੋ ਵਿਕੀ ਹੈ